ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਤਿਆਰ ਹੋ ਜਾਓ ਫਿਰ। ਤਰੀਕ ਸਤਾਰਾਂ ਉਸ ਜੁਝਾਰੂ ਨੌਜਵਾਨ ਦੇ ਲਈ ਆਪਾਂ ਅੰਬਾਲੇ ਜਾਣਾ, ਮਸਤੂਆਣਾ ਸਾਹਿਬ ਤੋਂ ਤੁਰਨਾ। ਸਵੇਰੇ ਸਤਾਰਾਂ ਤਰੀਕ ਨੂੰ ਨੌਂ ਵਜੇ ਮਸਤੂਆਣਾ ਸਾਹਿਬ ਇਕੱਠੇ ਹੋਣਾ। ਜਿਹੜੇ ਮੇਰੇ ਸੱਜਣ ਭਰਾ ਜਾਣਾ ਚਾਹੁੰਦੇ ਆ, ਜਾਣਾ ਚਾਹੁੰਦੇ ਨਹੀਂ, ਜਾਣਾ ਚਾਹੀਦਾ। ਨੌਂ ਵਜੇ ਮਸਤੂਆਣਾ ਸਾਹਿਬ ਜ਼ਰੂਰ ਇਕੱਠੇ ਹੋਈਏ ਆਪਾਂ, ਤੇ ਉੱਥੋਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੱਗੇ ਅੰਬਾਲੇ ਜਿਹੜੇ ਸਤਾਰਾਂ ਤੇ ਅਠਾਰਾਂ ਦੋ ਦਿਨਾਂ ਦਾ ਧਰਨਾ ਜਿਹੜਾ ਅੰਬਾਲੇ 'ਚ ਰੱਖਿਆ ਗਿਆ Kisaan ਜਥੇਬੰਦੀਆਂ ਵੱਲੋਂ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਆਪਾਂ ਇਸ ਸਤਾਰਾਂ ਵਾਲੇ ਇਕੱਠ ਦਾ, ਅਠਾਰਾਂ ਵਾਲੇ ਇਕੱਠ ਦਾ ਹਿੱਸਾ ਬਣੀਏ, ਕਿਉਂਕਿ ਲਗਾਤਾਰ ਦੋ ਮਹੀਨਿਆਂ ਤੋਂ ਨਵਦੀਪ ਸਿੰਘ ਜਲਬੇੜਾ ਜੇਲ੍ਹ 'ਚ ਬੰਦ ਹੈ। ਅੰਨਾ ਤਸ਼ੱਦਦ ਢਾਇਆ ਗਿਆ, ਚੱਡੇ ਉਹਦੇ ਪਾੜੇ ਗਏ ਆ, ਬਰਫਾਂ ਤੇ ਉਹ ਲਟਾਇਆ ਗਿਆ, ਖੜਾ ਉਹਨੂੰ ਰੱਖਿਆ ਗਿਆ। ਕਈ ਕਈ ਰਾਤਾਂ ਤਾਹਾਂ ਬੰਨ੍ਹ ਕੇ ਹੱਥ ਦੋਨੇ ਐ ਤਾਹਾਂ ਬੰਨ੍ਹ ਕੇ ਨਾ ਪੱਖੇ ਨਾਲ ਸੌਣ ਨਹੀਂ ਦਿੰਦੇ। ਕਈ ਕਈ ਐ ਐ ਲਾ ਦਿੰਦੇ ਚੇਪੀ, ਐ ਅੱਖਾਂ ਥੱਲੇ ਕਰਕੇ ਐ ਚੇਪੀ, ਔਰ ਤਾਹਾਂ ਐ ਲਾ ਦਿੰਦੇ ਆ ਵੀ ਅੱਖ ਵੀ ਨਾ ਮਿਚੇ। ਗੁਪਤ ਮਤਲਬ ਕਿ ਉਹਦੇ ਜਿਹੜੇ ਅੰਗ ਨੇ ਉਹਨਾਂ ਤੇ ਕੋਈ ਰਬੜ ਵਗੈਰਾ ਚੜਾ ਕੇ ਪਿਸ਼ਾਬ ਦਾ ਬੰਦੇ ਨੂੰ ਜ਼ੋਰ ਪੈਂਦਾ ਤਾਂ ਅੰਦਰੋਂ ਬਲੈਡਰ ਪਾਟਣ ਵਾਲਾ ਹੋ ਜਾਂਦਾ। ਤਸ਼ੱਦਦ ਬਹੁਤ ਤਰ੍ਹਾਂ ਦੇ ਹੁੰਦੇ ਆ, ਜਿਹਨੂੰ ਕਹਿੰਦੇ ਆ ਥਰਡ ਡਿਗਰੀ ਟੌਰਚਰ ਕਹਿੰਦੇ ਆ। ਸੋ ਉਸ ਨੌਜਵਾਨ ਤੇ ਸਾਰੇ ਜਿਹੜੇ ਤਸ਼ੱਦਦ ਜ਼ੁਲਮ ਉਹ ਢਾਏ ਆ ਹਰਿਆਣੇ ਦੀ ਸਰਕਾਰ ਨੇ ਤੇ ਨਾਲ ਜਿਹੜੀ ਸੈਂਟਰ ਦੀ ਸਰਕਾਰ ਆ, ਦੋਨਾਂ ਨੇ ਰਲ ਕੇ। ਸੋ ਸਾਡਾ ਫਰਜ਼ ਬਣਦਾ ਕਿ ਵੀਹ ਸੌ ਵੀਹ ਦੇ ਅੰਦੋਲਨ ਦੇ ਵਿੱਚ ਵੀ ਉਸ ਨੌਜਵਾਨ ਨੇ ਉਸ ਮੋਰਚੇ ਦਾ ਡਟ ਕੇ ਸਾਥ ਦਿੱਤਾ, ਲਗਾਤਾਰ ਪਹਿਰਾ ਦਿੱਤਾ। ਐਸ ਮੋਰਚੇ ਸ਼ੰਭੂ ਤੇ ਖਨੌਰੀ ਵੀ ਲਗਾਤਾਰ ਉਹ ਨੌਜਵਾਨ ਡਟਿਆ ਰਿਹਾ, ਲੋਕਾਂ 'ਚ ਜੋਸ਼ ਭਰਦਾ ਰਿਹਾ, ਲਾਮਬੰਦ ਕਰਦਾ ਰਿਹਾ। ਸੋ ਆਓ ਆਪਾਂ ਸਤਾਰਾਂ ਤਰੀਕ ਨੂੰ ਅੰਬਾਲੇ ਵੱਲ ਚਾਲੇ ਪਾਉਣੇ ਆ। ਨੌਂ ਵਜੇ ਆਪਾਂ ਮਸਤੂਆਣਾ ਸਾਹਿਬ ਇਕੱਠੇ ਹੋਣਾ, ਉੱਥੋਂ ਕਾਫਲੇ ਦੇ ਰੂਪ 'ਚ ਆਪਾਂ ਚੱਲਣਾ। ਸੋ ਵੱਧ ਤੋਂ ਵੱਧ ਤੁਹਾਨੂੰ ਨੌਜਵਾਨ ਨੂੰ ਅਪੀਲ ਹੈ ਕਿ ਸਾਨੂੰ ਅੱਜ ਉਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਨਹੀਂ ਤਾਂ ਹੋਰ ਨਵੇਂ ਤੋਂ ਨਵੇਂ ਪਰਚੇ ਉਹਦੇ ਪਾ ਕੇ ਤੇ ਉਹਨੂੰ ਲਗਾਤਾਰ ਹੋਰ ਲੰਮਾ ਸਮਾਂ ਜੇਲ੍ਹਾਂ 'ਚ ਡੱਕਿਆ ਜਾ ਸਕਦਾ, ਉਹਦੇ ਤੇ ਉਸ ਨੌਜਵਾਨ ਦੇ ਉੱਤੇ ਤਸ਼ੱਦਦ ਢਾਇਆ ਜਾ ਸਕਦਾ। ਸੋ ਆਓ ਸਤਾਰਾਂ ਤਰੀਕ ਸਵਾ ਨੌ ਵਜੇ ਮਸਤੂਆਣਾ ਸਾਹਿਬ ਇਕੱਠੇ ਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।